ਹਾਂਜੀ ਦੋਸਤੋ, ਅੱਜ ਇੱਕ ਹੋਰ ਨਵੀਂ ਸਕੀਮ ਲੈ ਕੇ ਆਏ ਹਾਂ, ਜਿਹੜੀ ਕਿ ਮਹਿਲਾਵਾਂ ਦੇ ਲਈ ਸਰਕਾਰੀ ਸਕੀਮ ਹੈ। ਕੀ ਸਰਕਾਰੀ ਸਕੀਮ ਹੈ ਤੇ ਇਸ ਸਕੀਮ ਦੇ ਦੋਸਤੋ ਜਿਹੜੀ ਤੁਹਾਨੂੰ ਦੱਸਣ ਜਾ ਰਿਹਾ ਕਿ ਜਿਹੜੀ ਇਹ ਸਰਕਾਰੀ ਸਕੀਮ ਹੈ, ਠੀਕ ਹੈ ਜੀ, ਮਹਿਲਾਵਾਂ ਦੀ ਸਰਕਾਰੀ ਸਕੀਮ ਹੈ, ਇਹਦੇ ਤਹਿਤ ਹਰ ਔਰਤ ਨੂੰ 2750 ਰੁਪਇਆ ਜਿਹੜੇ ਉਹ ਮਿਲਿਆ ਕਰਨਗੇ ਬੈਂਕ ਖਾਤੇ ਦੇ ਵਿੱਚ। ਤੇ ਜਿਹੜੇ ਜਿਹੜੇ ਫਾਰਮ ਹੈ ਉਹ ਸ਼ੁਰੂ ਹੋ ਚੁੱਕੇ ਨੇ ਤੇ ਇਸ ਜਿਹੜੀਆਂ ਸ਼ਰਤਾਂ ਨੇ, ਠੀਕ ਹੈ ਜੀ, ਇਸ ਸਕੀਮ ਦੀਆਂ ਉਹ ਕੀ ਰਹਿਣ ਵਾਲੀਆਂ ਨੇ, ਅੱਜ ਆਪਾਂ ਉਹਨਾਂ ਬਾਰੇ ਵੀ ਗੱਲ ਕਰਾਂਗੇ, ਠੀਕ ਹੈ ਜੀ। ਤੇ ਜਿਹੜਾ ਬੈਂਕ ਖਾਤਾ ਲੱਗਣਾ ਹੈ, ਠੀਕ ਹੈ ਜੀ, ਉਹ ਬੈਂਕ ਖਾਤਾ ਕਿਹੜਾ ਹੋਣਾ ਚਾਹੀਦਾ ਹੈ, ਠੀਕ ਹੈ ਜੀ, ਇਹ ਸਾਰਾ ਕੁਝ ਦੱਸਾਂਗੇ। ਤੇ ਜਿਹੜੇ ਇਹ ਫਾਰਮ ਭਰੇ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ ਕਿ ਇਹ ਲੇਡੀ ਜਿਹੜੀਆਂ ਫਾਰਮਾਂ ਭਰ ਰਹੀਆਂ ਨੇ, ਠੀਕ ਹੈ ਜੀ, ਇਹ ਕਿੱਥੇ ਫਾਰਮ ਭਰੇ ਜਾ ਰਹੇ ਨੇ, ਇਹ ਵੀ ਤੁਹਾਨੂੰ ਸਭ ਕੁਝ ਅਸੀਂ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ ਕਿ ਕਿੱਥੇ ਜਾ ਕੇ ਤੁਸੀਂ ਆਪਣਾ ਫਾਰਮ ਭਰਨਾ ਹੈ ਤੇ ਉਹ ਫਾਰਮ ਭਰ ਕੇ ਤੁਹਾਨੂੰ ਕਿਸ ਤਰੀਕੇ ਦੇ ਨਾਲ ਜਿਹੜਾ 2750 ਰੁਪਇਆ ਉਹ ਮਿਲਣ ਵਾਲਾ ਹੈ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਸੀਂ ਸਬਸਕ੍ਰਾਈਬ ਕਰਦੇ ਹੋ ਤਾਂ ਸਾਨੂੰ ਹੌਸਲਾ ਹੁੰਦਾ ਹੈ ਤੇ ਅਸੀਂ ਨਵੀਆਂ ਨਵੀਆਂ ਸਕੀਮਾਂ ਜਿਹੜੀਆਂ ਕਿ ਕੇਂਦਰ ਸਰਕਾਰ ਦੀਆਂ ਹੋਵੇ ਚਾਹੇ ਫਿਰ ਰਾਜ ਸਰਕਾਰ ਦੀਆਂ ਹੋਣ, ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤਾਂ ਦੋਸਤੋ, ਚੱਲਦੇ ਆਪਾਂ ਮੇਨ ਅਪਡੇਟ ਉੱਤੇ। ਕੀ ਮੇਨ ਅਪਡੇਟ ਹੈ ਇਸ ਸਕੀਮ ਨੂੰ ਲੈ ਕੇ, ਕੀ ਹਦਾਇਤਾਂ ਨੇ, ਸਾਰਾ ਕੁਝ ਜਾਣਦੇ ਹਾਂ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਆਪਣਾ ਆਰਟੀਕਲ ਹੈ, ਆਰਟੀਕਲ ਕਿਸ ਨੂੰ ਲੈ ਕੇ ਜੀ, ਮਹਿਲਾ ਯੋਜਨਾ, ਠੀਕ ਹੈ ਜੀ। ਹੁਣ ਸਰਕਾਰ ਵੱਲੋਂ ਔਰਤਾਂ ਨੂੰ ਹੈ ਜਿਹੜਾ ਦਿੱਤੇ ਜਾਣਗੇ 2750 ਰੁਪਏ ਪ੍ਰਤੀ ਮਹੀਨਾ। ਤਾਂ ਦੋਸਤੋ, 2700 ਰੁਪਏ ਜਿਹੜਾ 2750 ਰੁਪਏ ਮਹੀਨਾ ਜਿਹੜਾ ਔਰਤਾਂ ਨੂੰ ਦਿੱਤਾ ਜਾਏਗਾ, ਉਹਦੇ ਅਰਜੀ ਫਾਰਮ ਹੈ ਜਿਹੜੇ ਸ਼ੁਰੂ ਹੋ ਚੁੱਕੇ ਨੇ ਤੇ ਇੱਥੋਂ ਕਰੋ ਅਪਲਾਈ। ਕਿੱਥੋਂ ਕਰਨਾ ਹੈ ਇਹਦੇ ਬਾਰੇ ਹੀ ਆਪਾਂ ਇਹ ਵੀਡੀਓ ਬਣਾਈ ਹੈ, ਤੁਹਾਨੂੰ ਦੱਸਣ ਜਾ ਰਹੇ ਹਾਂ ਸਾਰਾ ਕੁਛ, ਤਾਂ ਧਿਆਨ ਨਾਲ ਤੁਸੀਂ ਵੀਡੀਓ ਸੁਣਨੀ ਹੈ, ਠੀਕ ਹੈ ਜੀ। ਸਰਕਾਰ ਵੱਲੋਂ ਔਰਤਾਂ ਦੇ ਲਈ ਇੱਕ ਨਵੀਂ ਸਕੀਮ ਹੈ ਜਿਹੜੀ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਸਰਕਾਰ ਵੱਲੋਂ 2750 ਰੁਪਏ ਪ੍ਰਤੀ ਮਹੀਨਾ ਜਿਹੜਾ ਦਿੱਤੇ ਜਾਣਗੇ। ਇਸ ਸਕੀਮ ਦੇ ਲਈ ਅਰਜੀ ਫਾਰਮ ਭਰਨੇ ਵੀ ਸ਼ੁਰੂ ਹੋ ਗਏ ਹਨ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਅਰਜੀ ਫਾਰਮ ਜਿਹੜੇ ਭਰਨੇ ਸ਼ੁਰੂ ਹੋ ਚੁੱਕੇ ਨੇ, ਜਿਨ੍ਹਾਂ ਔਰਤਾਂ ਦੇ ਇਹ ਫਾਰਮ ਭਰੇ ਜਾਣਗੇ। ਤਾਂ ਸ਼ਰਤਾਂ ਸ਼ੁਰਤਾਂ ਸਭ ਕੁਛ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਸੂਬਾ ਸਰਕਾਰ ਵੱਲੋਂ ਸਮੇਂ-ਸਮੇਂ 'ਤੇ ਕਈ ਸਕੀਮਾਂ ਚਲਾਈਆਂ ਜਾਂਦੀਆਂ ਹਨ, ਠੀਕ ਹੈ ਜੀ। ਸਮਾਜਿਕ ਨਿਆਂ ਨੂੰ ਪ੍ਰਫੁੱਲ ਕਰਨ ਦੇ ਲਈ ਮੌਜੂਦਾ ਸਮੇਂ ਦੇ ਵਿੱਚ ਔਰਤਾਂ ਲਈ ਇੱਕ ਨਵੀਂ ਸਕੀਮ ਸ਼ੁਰੂ ਕੀਤੀ ਗਈ ਹੈ, ਜਿਸ ਦਾ ਮੁੱਖ ਉਦੇਸ਼ ਔਰਤਾਂ ਨੂੰ ਆਰਥਿਕ ਸਹਾਇਤਾ ਜਿਹੜੀ ਪ੍ਰਦਾਨ ਕਰਨਾ ਹੈ ਅਤੇ ਉਹਨਾਂ ਨੂੰ ਸਮਾਜਿਕ ਬਰਾਬਰੀ ਦਾ ਦਰਜਾ ਦਿਵਾਉਣਾ ਹੈ। ਇਸ ਨੂੰ ਧਿਆਨ ਦੇ ਰੱਖ ਕੇ ਹੀ ਇਹ ਸ਼ੁਰੂ ਕੀਤਾ ਗਿਆ, ਪਰ ਜਾਗਰੂਕਤਾ ਕਾਰਨ ਬਹੁਤੇ ਸੇ ਲੋਕ ਜਿਹੜੀ ਹੈ ਇਹਨਾਂ ਨੂੰ ਜਾਗਰੂਕ ਨਹੀਂ ਹੁੰਦੇ, ਇਸ ਕਰਕੇ ਦੋਸਤੋ ਇਹਨਾਂ ਸਕੀਮਾਂ ਦਾ ਪਤਾ ਨਹੀਂ ਲੱਗ ਪਾਉਂਦਾ ਅਤੇ ਨਾ ਹੀ ਇਹਨਾਂ ਸਕੀਮਾਂ ਦਾ ਜਿਹੜਾ ਫਾਇਦਾ ਲੋਕ ਚੱਕ ਸਕਦੇ ਨੇ। ਤਾਂ ਸਰਕਾਰ ਨੇ ਬਹੁਤ ਵਧੀਆ ਸਕੀਮ ਚਲਾਈ ਹੈ, ਤੁਸੀਂ ਦੇਖ ਸਕਦੇ ਹੋ, ਸਰਕਾਰ ਦੇਗੀ ਮਹਿਲਾਓਂ ਕੋ 2750 ਰੁਪਏ ਪ੍ਰਤੀ ਮਹੀਨਾ। ਤਾਂ ਦੋਸਤੋ, ਤੁਸੀਂ ਇਹ ਵੀ ਦੇਖ ਸਕਦੇ ਹੋ, ਅੱਗੇ ਤੁਹਾਨੂੰ ਦੱਸਣ ਜਾ ਰਹੇ ਹਾਂ ਦੋਸਤੋ, ਇਸ ਸਕੀਮ ਦੇ ਤਹਿਤ ਜਿਨ੍ਹਾਂ ਮਾਪਿਆਂ ਦੀਆਂ ਧੀਆਂ ਹਨ, ਠੀਕ ਹੈ ਜੀ, ਹੁਣ ਧਿਆਨ ਨਾਲ ਤੁਸੀਂ ਸੁਣਨਾ ਹੈ, ਇਸ ਯੋਜਨਾ ਦੇ ਤਹਿਤ, ਯਾਨੀ ਕਿ ਇਸ ਸਕੀਮ ਦੇ ਤਹਿਤ ਜਿਨ੍ਹਾਂ ਮਾਪਿਆਂ ਦੀਆਂ ਧੀਆਂ ਹਨ, ਉਹ ਇਸ ਸਕੀਮ ਦਾ ਲਾਭ ਲੈ ਸਕਦੇ ਹਨ। ਯਾਨੀ ਕਿ ਜਿਨ੍ਹਾਂ ਦੀਆਂ, ਠੀਕ ਹੈ ਜੀ, ਬੇਟੀਆਂ ਹਨ, ਉਹ 45 ਸਾਲ ਦੀ ਉਮਰ ਹੋਣ ਤੋਂ ਬਾਅਦ ਇਹ ਸਕੀਮ ਅਪਲਾਈ ਕਰ ਸਕਦੇ ਹਨ। ਉਹਨਾਂ ਨੂੰ 45 ਸਾਲ ਤੋਂ ਬਾਅਦ 60 ਸਾਲ ਤੱਕ ਹੈ ਜਿਹੜੀ ਪ੍ਰਤੀ ਮਹੀਨਾ ਜਿਹੜੀ 2750 ਰੁਪਏ ਮਿਲਣਗੇ, ਜਿਹੜੇ ਦਿੱਤੇ ਜਾਣਗੇ, ਠੀਕ ਹੈ ਜੀ। ਇਸ ਸਕੀਮ ਨੂੰ ਲਾਡਲੀ ਸਮਾਜਿਕ ਸੁਰੱਖਿਆ ਭੱਤਾ ਸਕੀਮ ਵੀ ਕਿਹਾ ਜਾਂਦਾ ਹੈ। ਤਾਂ ਦੋਸਤੋ, ਇਹ ਸਕੀਮ ਹੈ ਜੀ, 2750 ਰੁਪਏ ਮਿਲਣਗੇ ਜਿਨ੍ਹਾਂ ਦੀਆਂ ਕੁੜੀਆਂ ਨੇ, ਠੀਕ ਹੈ ਜੀ। ਅੱਗੇ ਕੀ ਕਹਿੰਦੇ ਨੇ? ਇਸ ਸਕੀਮ ਕੇ ਤਹਿਤ ਸੂਬਾ ਸਰਕਾਰ ਵੱਲੋਂ 2750 ਰੁਪਏ ਪ੍ਰਤੀ ਮਹੀਨਾ ਉਹਨਾਂ ਪਰਿਵਾਰਾਂ ਨੂੰ ਦਿੱਤੇ ਜਾਂਦੇ ਹਨ ਜਿਨ੍ਹਾਂ ਦੇ ਵਿੱਚ ਸਿਰਫ ਲੜਕੀਆਂ, ਯਾਨੀ ਜਿਹੜੇ ਬੱਚੇ ਨੇ ਉਹ ਲੜਕੀਆਂ ਹਨ। ਇਸ ਦਾ ਲਾਭ ਸਿਰਫ ਲੜਕੀਆਂ ਦੇ ਮਾਪਿਆਂ ਨੂੰ ਹੀ ਦਿੱਤਾ ਜਾਂਦਾ ਹੈ। ਇਹ ਲਾਭ 45 ਸਾਲ ਦੀ ਉਮਰ ਤੋਂ ਬਾਅਦ ਸ਼ੁਰੂ ਹੁੰਦਾ ਹੈ। ਤਾਂ ਦੋਸਤੋ, ਹੁਣ ਤੁਸੀਂ ਸਮਝਣ ਵਾਲੀ ਗੱਲ ਹੈ ਕਿ ਜਿਨ੍ਹਾਂ ਦੇ ਕੋਲ ਸਿਰਫ ਕੁੜੀਆਂ ਹਨ, ਠੀਕ ਹੈ ਜੀ, ਮੁੰਡਾ ਨਹੀਂ ਹੈ, ਕੁੜੀਆਂ ਨੇ ਜਿਨ੍ਹਾਂ ਮਾਪਿਓ ਕੋਲ, ਉਹਨਾਂ ਨੂੰ ਇਹ 2750 ਰੁਪਏ ਮਿਲਣਗੇ, ਠੀਕ ਹੈ ਜੀ। ਅਤੇ ਉਹਨਾਂ ਦੀ ਉਮਰ ਹੈ ਜਿਹੜੀ 45 ਸਾਲ ਹੋਣੀ ਚਾਹੀਦੀ ਹੈ, ਯਾਨੀ 45 ਸਾਲ ਤੋਂ ਬਾਅਦ ਹੀ ਮਾਪੇ ਅਪਲਾਈ ਕਰ ਸਕਦੇ ਹਨ। ਅਤੇ 60 ਸਾਲ ਦੀ ਉਮਰ ਤੋਂ ਤੱਕ ਇਹ ਜਿਹੜਾ ਲਾਭ ਦਿੱਤਾ ਜਾਂਦਾ ਹੈ। 60 ਸਾਲ ਦੀ ਉਮਰ ਤੋਂ ਬਾਅਦ ਇਸ ਸਕੀਮ ਦਾ ਜਿਹੜਾ ਨਾਮ ਹੈ ਬਦਲ ਕੇ ਬੁਢਾਪਾ ਪੈਨਸ਼ਨ ਹੈ, ਜਿਹੜਾ ਕਿ ਆਪਾਂ ਬੁਢਾਪਾ ਪੈਨਸ਼ਨ ਲੱਗ ਜਾਏਗੀ, ਕਿਉਂਕਿ ਜਦੋਂ ਲੜਕੀਆਂ ਵੀ ਜਵਾਨ ਹੋਏਗੀਆਂ, ਵਿਆਹੀ ਜਾਣਗੀਆਂ, ਇਸ ਦੌਰਾਨ ਇਹ ਜਿਹੜੇ ਮਾਂ ਪਿਓ ਨੇ ਇਹ ਵੀ ਬਜ਼ੁਰਗ ਹੋ ਜਾਣਗੇ ਅਤੇ ਉਸ ਟਾਈਮ ਹੈ ਜਿਹੜਾ ਇਹਦਾ ਜਿਹੜਾ ਇਹ ਸਕੀਮ ਦਾ ਨਾਮ ਹੈ, ਠੀਕ ਹੈ ਜੀ, ਉਹ ਵੀ ਬੁਢਾਪਾ ਸਨਮਾਨ ਭੱਤਾ ਰੱਖ ਦਿੱਤਾ ਜਾਂਦਾ ਹੈ ਅਤੇ ਲਾਭ ਲਗਾਤਾਰ ਜਾਰੀ ਰਹਿੰਦੇ ਨੇ, ਇਹੀ ਲਾਭ ਮਿਲਦਾ ਰਹੇਗਾ ਤਾਂ ਉਮਰ, ਠੀਕ ਹੈ ਜੀ। ਤਾਂ ਅੱਗੇ ਕੀ ਲਿਖਦੇ ਨੇ? ਸਕੀਮ ਦਾ ਲਾਭ ਲੈਣ ਦੇ ਲਈ ਅਰਜ਼ੀ ਦਸਤਾਵੇਜ਼ਾਂ ਬਾਰੇ ਗੱਲ ਕਰਦੇ ਹੋਏ ਆਮਦਨ ਸਰਟੀਫਿਕੇਟ, ਠੀਕ ਹੈ ਜੀ, ਜਿਸ ਨੂੰ ਆਪਾਂ ਇਨਕਮ ਸਰਟੀਫਿਕੇਟ ਕਹਿ ਦਿੰਦੇ ਹਾਂ, ਉਹ ਜ਼ਰੂਰੀ ਹੈ। ਜਨਮ ਸਰਟੀਫਿਕੇਟ, ਜਨਮ ਕੀ ਜਿੱਥੇ ਮੰਨ ਲਓ ਦੋ ਕੁੜੀਆਂ ਜਿਹੜੀਆਂ ਤੁਸੀਂ ਦੋ ਜਾਂ ਤਿੰਨ ਕੁੜੀਆਂ ਜਿੰਨੀਆਂ ਵੀ, ਉਹਨਾਂ ਦਾ ਜਨਮ ਸਰਟੀਫਿਕੇਟ ਹੋ ਗਿਆ, ਠੀਕ ਹੈ ਜੀ। ਉਹ ਪੜ੍ਹਦੀਆਂ ਕਿ ਨਹੀਂ ਪੜ੍ਹਦੀਆਂ ਉਹਨਾਂ ਦਾ, ਕਿਉਂਕਿ ਪੜ੍ਹਦੀਆਂ ਹੀ ਹੋਣਗੀਆਂ, 45 ਸਾਲ ਉਮਰ ਮਾਂ ਪਿਓ ਦੀ ਹੋ ਜਾਏ ਅਤੇ ਬੱਚੇ ਪੜ੍ਹਦੇ ਹੀ ਹੋਣਗੇ, ਉਹਨਾਂ ਦਾ ਸਕੂਲ ਸਰਟੀਫਿਕੇਟ ਲੱਗੇਗਾ, ਠੀਕ ਹੈ ਜੀ। ਪੈਨ ਕਾਰਡ ਲੱਗੇਗਾ ਜੀ ਅਤੇ ਨਾਲ ਵੋਟਰ ID card ਲੱਗੇਗਾ। ਜੇ ਮਾਂ ਪਿਓ ਦਾ ਪੈਨ ਕਾਰਡ ਹੈ, ਮਾਂ ਪਿਓ ਦਾ ਲੱਗ ਜਾਏਗਾ, ਬੱਚੇ ਦਾ ਹੈ ਤਾਂ ਬੱਚੇ ਦਾ ਲੱਗ ਜਾਏਗਾ ਅਤੇ ਮਾਂ ਪਿਓ ਦਾ ਉਰੇ ਵੋਟਰ ID card, ਠੀਕ ਹੈ ਜੀ। ਰਿਹਾਇਸ਼ੀ ਸਰਟੀਫਿਕੇਟ, ਹੁਣ ਰਿਹਾਇਸ਼ੀ ਸਰਟੀਫਿਕੇਟ ਯਾਨੀ ਕਿ ਜਿੱਥੇ ਤੁਸੀਂ ਰਹਿ ਰਹੇ ਹੋ, ਜਿਹਦੇ ਵਿੱਚ ਨਾਮ ਪਤਾ ਸਾਰਾ ਕੁਛ ਹੋਵੇ, ਕਿਹੜਾ ਪਿੰਡ ਹੈ, ਕਿਹੜਾ ਸ਼ਹਿਰ ਹੈ, ਕਿਹੜੀ ਤਹਿਸੀਲ ਹੈ, ਕਿਹੜਾ ਜ਼ਿਲ੍ਹਾ ਹੈ, ਉਹ ਸਰਟੀਫਿਕੇਟ ਲੱਗੇਗਾ। ਕਹਿਣ ਦਾ ਮਤਲਬ ਉਹਨਾਂ ਸਰਟੀਫਿਕੇਟ ਦੇ, ਰਿਹਾਇਸ਼ੀ ਸਰਟੀਫਿਕੇਟ ਦੇ ਵਿੱਚ ਕੀ ਕੀ ਹੁੰਦਾ ਹੈ, ਜਿਵੇਂ ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਰਾਸ਼ਨ ਕਾਰਡ, ਠੀਕ ਹੈ ਜੀ, ਵੋਟਰ ਕਾਰਡ, ਵੋਟਰ ਸੂਚੀ ਦੇ ਵਿੱਚ ਨਾਮ। ਜੇ ਤੁਹਾਡਾ ਵੋਟਰ ਕਾਰਡ ਵੀ ਨਹੀਂ ਹੈ, ਗੁਆਚਾ ਹੋਇਆ, ਤਾਂ ਤੁਸੀਂ ਵੋਟਰ ਸੂਚੀ ਔਨਲਾਈਨ ਕਢਵਾ ਕੇ ਵੀ ਦੇ ਸਕਦੇ ਹੋ। ਆਧਾਰ ਕਾਰਡ ਵੀ ਤੁਸੀਂ ਦੇ ਸਕਦੇ ਹੋ ਅਤੇ ਬੈਂਕ ਦੀ ਪਾਸਬੁੱਕ ਸਾਈਡ ਜਿਹੜੀ ਹੈ ਫੋਟੋ ਵੀ ਤੁਹਾਡੀ ਨਾਲ ਲੱਗੇਗੀ। ਆਮਦਨ ਦਾ ਸਬੂਤ, ਯਾਨੀ ਕਿ ਜਿਹੜਾ ਤੁਸੀਂ ਪਹਿਲਾਂ ਹੀ ਦੇਖ ਲਿਆ, ਆਮਦਨ ਸਰਟੀਫਿਕੇਟ ਹੈ ਜਿਹੜਾ ਦੇਣਾ ਪਏਗਾ ਤੁਹਾਨੂੰ, ਠੀਕ ਹੈ ਜੀ। ਅਤੇ ਪੱਤਰ, ਜਾਤੀ ਪ੍ਰਮਾਣ ਪੱਤਰ, ਯਾਨੀ ਕਿ ਜਾਤੀ ਸਰਟੀਫਿਕੇਟ ਵੀ ਤੁਹਾਡੇ ਕੋਲ ਹੋਣਾ ਚਾਹੀਦਾ, ਕਿਹੜੀ ਜਾਤੀ ਤੋਂ ਤੁਸੀਂ ਬਿਲੋਂਗ ਕਰਦੇ ਹੋ। ਸਰਕਾਰ ਨੂੰ ਇਹ ਸਾਰੀਆਂ ਚੀਜ਼ਾਂ ਚਾਹੀਦੀਆਂ ਨੇ। ਕੋਈ ਵੀ ਪਰਿਵਾਰ ਜਿਵੇਂ ਜਿੱਥੇ ਵੀ ਜੀਵ ਵਿਗਿਆਨ ਇਕੱਲੇ ਮਾਤਾ ਪਿਤਾ ਰਾਜ ਦੇ ਮੂਲ ਨਿਵਾਸੀ ਹਨ, ਠੀਕ ਹੈ ਜੀ, ਮਾਤਾ ਪਿਤਾ ਇਕੱਲੇ ਹਨ, ਕੁੜੀਆਂ ਹਨ, ਠੀਕ ਹੈ ਜੀ, ਜਾਂ ਰਾਜ ਸਰਕਾਰ ਲਈ ਕੰਮ ਕਰਦੇ ਹਨ, ਉਹਨਾਂ ਦਾ ਕੋਈ ਵੀ ਜੀਵ ਵਿਗਿਆਨ ਜਾਂ ਗੋਦ ਲਿਆ ਪੁੱਤਰ ਨਾ ਹੋਵੇ। ਯਾਨੀ ਕਿ ਜੇ ਉਹਨਾਂ ਕੋਲ ਕੁੜੀਆਂ ਨੇ ਪਰ ਉਹਨਾਂ ਨੇ ਜੇ ਉਹਨਾਂ ਕੋਲ ਮੁੰਡਾ ਨਹੀਂ ਹੈਗਾ, ਠੀਕ ਹੈ, ਨਾ ਉਹਨਾਂ ਨੇ ਗੋਦ ਲਿਆ ਹੋਵੇ, ਠੀਕ ਹੈ ਜੀ, ਉਹ ਸਕੀਮ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਦੇ। ਪਰ ਸਿਰਫ ਕੁੜੀ ਬੇਟੀਆਂ ਹੀ ਇਸ ਸਕੀਮ ਦਾ ਲਾਭ ਲੈਣ ਦੇ ਯੋਗ ਹਨ, ਠੀਕ ਹੈ ਜੀ। ਕੁੜੀਆਂ ਹੀ ਇਸ ਸਕੀਮ ਦਾ ਲਾਭ ਲੈ ਸਕਦੀਆਂ ਨੇ, ਮੁੰਡਾ ਨਾ ਹੋਵੇ, ਨਾ ਫਿਰ ਨਾ ਤਾਂ ਗੋਦ ਲਿਆ ਹੋਵੇ, ਨਾ ਹੀ ਆਪਣਾ ਹੋਵੇ, ਤਾਂ ਹੀ ਉਹ ਸਕੀਮ ਅਪਲਾਈ ਇਹ ਕਰ ਸਕਦੇ। ਸਰਕਾਰ ਨੇ ਉਹਨਾਂ ਨੂੰ ਸਕੀਮ ਦਿੱਤੀ ਹੈ ਜਿਨ੍ਹਾਂ ਦੇ ਦੋ, ਠੀਕ ਹੈ ਜੀ, ਦੋ ਜਾਂ ਦੋ ਤੋਂ ਜ਼ਿਆਦੀਆਂ ਬੇਟੀਆਂ ਹਨ, ਉਹਨਾਂ ਨੂੰ ਇਹ ਸਕੀਮ ਦਿੱਤੀ ਹੈ। ਇਸ ਸਕੀਮ ਅਧੀਨ ਲਾਭ ਲੈਣ ਦੇ ਲਈ ਦੋਸਤੋ ਸਾਰੇ ਸਰੋਤਾਂ ਤੋਂ ਪਰਿਵਾਰ ਦੀ ਕੁੱਲ ਸਾਲਾਨਾ ਆਮਦਨ 2 ਲੱਖ ਤੋਂ ਵੱਧ ਹੈ ਜਿਹੜੀ ਤੁਹਾਡੀ ਆਮਦਨ ਨਹੀਂ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਮਾਂ ਪਿਓ ਦੀ ਆਮਦਨ ਹੈ ਜਿਹੜੀ, ਜਿੰਨੇ ਵੀ ਤੁਸੀਂ ਕੰਮ ਕਰਦੇ ਹੋ, ਚਾਹੇ ਉਹ ਪਾਰਟ ਟਾਈਮ ਕਰਦੇ ਹੋ, ਚਾਹੇ ਰੈਗੂਲਰ ਕਰਦੇ ਹੋ, ਉਹਨਾਂ ਦੀ ਜਿਹੜੀ ਵੀ ਮਹੀਨੇ ਦੀ ਆਮਦਨ ਬਣਦੀ ਹੈ, ਚਾਹੇ ਇਕੱਲੇ ਕਰਦੇ ਹੋ ਭਾਵੇਂ ਦੋਨੇ ਜੀਅ ਰਲ ਕੇ ਕਰਦੇ ਹੋ, ਤੁਹਾਡੀ ਜਿਹੜੀ ਪੂਰੇ ਪਰਿਵਾਰ ਦੀ ਜਿਹੜੀ ਆਮਦਨ ਹੈ ਉਹ 2 ਲੱਖ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਉਸ ਤੋਂ ਅੱਗੇ ਤੁਹਾਨੂੰ ਦੱਸ ਦਈਏ ਕਿ ਯੋਗ ਪਰਿਵਾਰ ਮਾਤਾ ਪਿਤਾ ਵਿੱਚੋਂ ਕਿਸੇ ਦੀ ਵੀ 45 ਸਾਲ ਦੀ ਉਮਰ ਪੂਰੀ ਹੋਣ ਦੀ ਮਿਤੀ 15 ਸਾਲ ਦੀ ਮਿਆਦ ਲਈ ਸਕੀਮ ਅਧੀਨ ਲਾਭ ਪ੍ਰਾਪਤ ਕਰਨ ਦਾ ਹੱਕਦਾਰ ਹੋਵੇਗਾ। ਯਾਨੀ ਕਿ 15 ਸਾਲ ਇਹ ਮਿਆਦ ਮਿਲੇਗੀ, ਜਿਵੇਂ ਕਿ 45 ਸਾਲ ਉਹਨਾਂ ਦੀ ਉਮਰ ਹੋ ਗਈ, ਜਿਹਦੀ ਵੀ ਪਹਿਲਾਂ ਹੋ ਗਈ, ਚਾਹੇ ਮਾਂ ਦੀ ਪਹਿਲਾਂ ਹੋ ਜਾਵੇ ਚਾਹੇ ਪਿਓ ਦੀ ਪਹਿਲਾਂ ਹੋ ਜਾਵੇ 45 ਸਾਲ ਉਮਰ, ਠੀਕ ਹੈ ਜੀ, ਉਸ ਨੂੰ ਇਹ ਲਾਭ ਮਿਲੇਗਾ, 15 ਸਾਲ ਤੱਕ ਮਿਲੇਗਾ। 15 ਤੋਂ ਬਾਅਦ ਦੋਸਤੋ 15 ਸਾਲ ਇਹ, ਠੀਕ ਹੈ ਜੀ, ਤਾਂ ਉਸ ਤੋਂ ਬਾਅਦ ਦੋਸਤੋ 45 ਸਾਲ ਉਮਰ ਪਹਿਲਾਂ ਹੋ ਚੁੱਕੀ ਹੈ, ਯਾਨੀ ਕਿ 60 ਸਾਲ ਹੈ ਜਿਹੜੀ ਉਹਦੀ ਉਮਰ ਹੋ ਜਾਏਗੀ। ਉਸ ਤੋਂ ਬਾਅਦ ਉਹ ਸਕੀਮ ਹੈ ਜਿਹੜੀ ਬੁਢਾਪਾ ਪੈਨਸ਼ਨ ਦੇ ਅਧੀਨ ਆ ਜਾਏਗੀ, ਜਿੰਨੀ ਵੀ ਬੁਢਾਪਾ ਪੈਨਸ਼ਨ ਹੋਏਗੀ ਉਹ ਮਿਲਿਆ ਕਰੇਗੀ। 15 ਸਾਲ ਰੈਗੂਲਰ ਜਿਹੜੀ ਤੁਹਾਨੂੰ ਇਹ 2750 ਰੁਪਏ ਜਿਹੜੇ ਉਹ ਸਰਕਾਰ ਵੱਲੋਂ ਦਿੱਤੇ ਜਾਣਗੇ, ਠੀਕ ਹੈ ਜੀ। ਹੁਣ ਅੱਗੇ ਦੱਸ ਦਈਏ ਤੁਹਾਨੂੰ ਜੀ, ਜੇਕਰ ਮਾਂ ਬਚ ਜਾਂਦੀ ਹੈ ਤਾਂ ਲਾਭ ਉਸ ਨੂੰ ਦਿੱਤਾ ਜਾਵੇਗਾ, ਠੀਕ ਹੈ ਜੀ। ਯਾਨੀ ਕਿ ਜਿਹੜੇ 45 ਸਾਲ ਉਮਰ ਹੋ ਗਈ, ਪੂਰੀ ਹੋਣ ਦੀ ਉਮਰ ਹੋ ਗਈ, ਤਾਂ ਉਹ ਜੇ ਮਾਂ ਵੀ ਬਚ ਜਾਂਦੀ ਹੈ ਤਾਂ ਲਾਭ ਉਸ ਨੂੰ ਵੀ ਦਿੱਤਾ ਜਾਵੇਗਾ, ਠੀਕ ਹੈ ਜੀ। ਜੇਕਰ ਮਾਂ ਜਿੰਦਾ ਨਹੀਂ ਹੈ ਤਾਂ ਲਾਭ ਪਿਤਾ ਨੂੰ ਦਿੱਤਾ ਜਾਵੇਗਾ। ਉਹਨਾਂ 'ਚੋਂ ਜੇ ਮੰਨ ਲਓ ਕਈ ਵਾਰ ਇਹ ਹੁੰਦਾ ਨਾ, ਜਿਵੇਂ ਬੱਚੇ ਹੁੰਦੇ ਨੇ ਤਾਂ ਉਸ ਤੋਂ ਬਾਅਦ ਕਈ ਵਾਰ ਮਾਂ ਪਿਓ ਐਕਸਪਾਇਰ ਹੋ ਜਾਂਦੇ ਨੇ, ਕਿਸੇ ਦੇ ਛੋਟੀ ਉਮਰੇ ਬੱਚਿਆਂ ਨੂੰ ਛੱਡ ਜਾਂਦੇ ਨੇ, ਤਾਂ ਇਸ ਹਾਲਾਤ ਦੇ ਵਿੱਚ ਜੇ ਕੁੜੀਆਂ ਨੇ, ਠੀਕ ਹੈ ਜੀ, ਦੁਬਾਰਾ ਤੁਹਾਨੂੰ ਸਮਝਾ ਦਿਆਂ, ਦੋ ਜਾਂ ਦੋ ਤੋਂ ਜ਼ਿਆਦਾ ਕੁੜੀਆਂ ਹਨ, ਠੀਕ ਹੈ ਜੀ, ਮਾਂ ਪਿਓ ਦੀ 45 ਸਾਲ ਉਮਰ ਹੋਵੇ, ਠੀਕ ਹੈ ਜੀ, ਅਗਰ ਮਾਂ ਜਿੰਦਾ ਹੈ ਤਾਂ ਮਾਂ ਨੂੰ ਮਿਲੇਗਾ, ਅਗਰ ਮਾਂ ਜਿੰਦਾ ਨਹੀਂ ਤਾਂ 45 ਸਾਲ ਅਗਰ ਪਿਓ ਦੀ ਉਮਰ ਹੈ ਤਾਂ ਪਿਓ ਨੂੰ ਇਹ ਸਕੀਮ ਦਿੱਤੀ ਜਾਏਗੀ, ਯਾਨੀ ਕਿ ਕਿਉਂਕਿ ਬੱਚੇ ਉਸ ਟਾਈਮ ਨਾਬਾਲਿਗ ਹੁੰਦੇ ਨੇ, ਠੀਕ ਹੈ ਜੀ। ਅੱਗੇ ਕੀ ਲਿਖਦੇ ਨੇ ਜੀ, ਹੁਣ ਇਹ ਅਪਲਾਈ ਕਿੱਥੇ ਕਰਨੀ ਹੈ ਦੋਸਤੋ? ਤੁਸੀਂ ਦੇਖਦੇ ਸਕੀਮ ਲਈ ਅਪਲਾਈ ਕਰਨ ਦੀ ਜਿਹੜੀ ਪ੍ਰਕਿਰਿਆ ਹੈ, ਕਿਵੇਂ ਅਪਲਾਈ ਕਰਨਾ ਹੈ, ਇਸ ਬਾਰੇ ਆਪਾਂ ਜਾਣਨ ਵਾਲੇ ਹਾਂ, ਤਾਂ ਧਿਆਨ ਨਾਲ ਤੁਸੀਂ ਵੀਡੀਓ ਦੇਖਣੀ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਬਿਨੈਕਾਰ ਨੂੰ ਆਪਣੇ ਬਲੋਕ ਜ਼ਿਲ੍ਹੇ ਦੇ ਵਿੱਚ ਸਮਾਜ ਭਲਾਈ ਵਿਭਾਗ, ਠੀਕ ਹੈ, DSW ਦੇ WO ਦੇ ਦਫ਼ਤਰ ਦੇ ਵਿੱਚ, ਠੀਕ ਹੈ ਜੀ, ਜ਼ਿਲ੍ਹਾ ਵਿਭਾਗ ਜਿਹੜਾ ਹੁੰਦਾ ਹੈ, ਜ਼ਿਲ੍ਹਾ ਵਿਭਾਗ ਸਮਾਜਿਕ ਕਲਿਆਣ ਵਿਭਾਗ ਹੁੰਦਾ ਹੈ, ਉਹਦੇ ਵਿੱਚ ਤੁਸੀਂ ਜਾਣਾ ਪੈਂਦਾ ਹੈ ਤੁਹਾਨੂੰ, ਠੀਕ ਹੈ ਜੀ, ਅਤੇ ਬਿਨੈ ਪੱਤਰ ਜਮ੍ਹਾਂ ਕਰਵਾਉਣਾ ਪੈਂਦਾ ਹੈ। ਅਰਜ਼ੀ ਫਾਰਮ ਨੂੰ ਅਧਿਕਾਰਕ ਵੈਬਸਾਈਟ ਤੋਂ ਵੀ ਡਾਊਨਲੋਡ ਕੀਤਾ ਜਾ ਸਕਦਾ ਹੈ। ਤੁਸੀਂ ਅਰਜ਼ੀ ਫਾਰਮ ਨੂੰ ਉੱਥੋਂ ਵੀ ਡਾਊਨਲੋਡ ਕਰ ਸਕਦੇ ਹੋ ਜਾਂ ਫਿਰ DSW ਜਿਹੜਾ ਦਫ਼ਤਰ ਹੈ, ਉੱਥੋਂ ਵੀ ਜਾ ਕੇ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਅੱਗੇ ਕੀ ਸਕੀਮ ਦੇ ਵਿੱਚ ਚਾਹੀਦਾ ਹੈ ਜੀ? ਬਿਨੈਕਾਰ ਨੂੰ ਅਰਜ਼ੀ ਫਾਰਮ ਭਰਨਾ ਚਾਹੀਦਾ ਹੈ ਅਤੇ ਸਾਰੇ ਲੋੜੀਂਦੇ ਦਸਤਾਵੇਜ਼ ਨੱਥੀ ਕਰਕੇ ਲਾਣੇ ਚਾਹੀਦੇ ਹਨ। ਜਿਵੇਂ ਕਿ ਤੁਹਾਡੇ ਕੋਲ ਆਧਾਰ ਕਾਰਡ ਹੋ ਗਿਆ, ਠੀਕ ਹੈ ਜੀ, ਆਮਦਨ ਸਰਟੀਫਿਕੇਟ ਹੋ ਗਿਆ, ਬੱਚੇ ਦੇ ਸਰਟੀਫਿਕੇਟ ਹੋ ਗਏ, ਸਕੂਲ ਸਰਟੀਫਿਕੇਟ, ਉਹਨਾਂ ਦਾ ਜਨਮ ਸਰਟੀਫਿਕੇਟ ਹੋ ਗਿਆ। ਇਹ ਅਰਜ਼ੀ ਫਾਰਮ ਦੇ ਨਾਲ ਤੁਸੀਂ ਸਾਰਾ ਕੁਛ ਨੱਥੀ ਕਰਕੇ ਲਾ ਦੇਣਾ। ਠੀਕ ਹੈ ਜੀ। ਬਿਨੈ ਪੱਤਰ ਭਰਨ ਤੋਂ ਬਾਅਦ ਬਿਨੈਕਾਰ ਨੂੰ ਬਿਨੈ ਪੱਤਰ ਦੇ ਵਿੱਚ ਦਰਸਾਏ ਸੰਬੰਧਿਤ ਅਥਾਰਟੀ ਤੋਂ ਫਾਰਮ ਦੀ ਤਸਦੀਕ ਕਰਵਾਉਣੀ ਪੈਂਦੀ ਹੈ। ਠੀਕ ਹੈ ਜੀ। ਹੁਣ ਤਸਦੀਕ ਕਿੱਥੋਂ ਹੋ ਗਈ? ਉਸੇ ਜਿਹੜਾ ਉਹ ਕੀ ਕਹਿੰਦੇ ਆ, ਇਹ ਦਫ਼ਤਰ ਹੈ DSW, ਠੀਕ ਹੈ, ਉਹਦੇ ਵਿੱਚ ਤਸਦੀਕ ਕਰਨੀ ਪਏਗੀ। ਸਾਰੇ ਡਾਕੂਮੈਂਟ ਤੁਸੀਂ ਦਿਖਾ ਕੇ ਵੀ ਸਾਡੇ ਡਾਕੂਮੈਂਟ ਪੂਰੇ ਨੇ ਸਾਰੇ, ਤੁਸੀਂ ਵੈਰੀਫਿਕੇਸ਼ਨ ਕਰਵਾਉਣੀ ਹੈ ਉਹਨਾਂ ਦੀ। ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਬਿਨੈ ਪੱਤਰ ਫਾਰਮ ਨੂੰ ਤੁਹਾਡੇ ਬਲੋਕ, ਜ਼ਿਲ੍ਹੇ ਦੇ ਸਮਾਜਿਕ ਭਲਾਈ DSW ਦਫ਼ਤਰ ਦੇ ਵਿੱਚ ਜਿਹੜਾ ਜਮ੍ਹਾਂ ਕਰਵਾਉਣਾ ਹੋਵੇਗਾ। ਤਾਂ ਦੋਸਤੋ, ਇਸ ਤਰੀਕੇ ਨਾਲ ਤੁਸੀਂ ਆਪਣਾ ਫਾਰਮ ਭਰ ਸਕਦੇ ਹੋ। ਠੀਕ ਹੈ ਜੀ। ਜਿਹਦੇ ਨਾਲ ਦੋਸਤੋ ਤੁਹਾਨੂੰ ਹੁਣ 2750 ਰੁਪਇਆ ਜਿਹੜਾ ਔਰਤਾਂ ਨੂੰ ਇਹ ਮਿਲੇਗਾ। ਠੀਕ ਹੈ ਜੀ। ਜੇ ਔਰਤ ਜਿੰਦਾ ਹੈ ਤਾਂ ਠੀਕ ਹੈ, ਮਾਤਾ ਜਿੰਦਾ ਹੈ ਤਾਂ ਠੀਕ ਹੈ, ਜੇ ਨਹੀਂ ਤਾਂ ਦੋਸਤੋ ਇਹ ਜਿਹੜਾ 45 ਸਾਲ ਉਮਰ ਪੂਰੀ ਹੋਣੀ ਚਾਹੀਦੀ ਹੈ, ਇਹ ਪਿਤਾ ਨੂੰ ਵੀ ਇਹ ਸਕੀਮ ਮਿਲ ਸਕਦੀ ਹੈ। ਤਾਂ ਦੋਸਤੋ, ਇਹੀ ਸਕੀਮ ਆਈ ਸੀ ਕਿ ਮਹਿਲਾਵਾਂ ਲਈ ਕਿਹੜੀ ਸਕੀਮ ਆਈ ਹੈ, ਤੁਹਾਨੂੰ ਦੱਸਦੀ ਹਾਂ ਕਿ ਕਿਉਂਕਿ ਸਾਨੂੰ ਕਮੈਂਟ ਹੁੰਦੇ ਸੀ, ਕੋਈ ਦੱਸਦਾ ਸੀ ਸਾਨੂੰ ਸਾਡੇ ਵਾਸਤੇ ਕੋਈ ਸਕੀਮ ਦੱਸੋ, ਸਾਡੇ ਘਰੇ ਕੋਈ ਕੰਮ ਕਰਨ ਵਾਲਾ ਨਹੀਂ ਹੈ। ਇਸ ਤਰੀਕੇ ਦੇ ਨਾਲ ਅਸੀਂ ਨਵੀਂ ਨਵੀਂ ਸਰਕਾਰ ਦੀਆਂ ਸਕੀਮਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਕਿਉਂਕਿ ਕਈਆਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਉਹਨਾਂ ਵਾਸਤੇ ਜਿਨ੍ਹਾਂ ਦੀਆਂ ਦੋ ਕੁੜੀਆਂ ਨੇ, ਠੀਕ ਹੈ ਜੀ, ਉਹਨਾਂ ਵਾਸਤੇ ਵੀ ਕੋਈ ਸਕੀਮ ਹੈ ਜਾਂ ਨਹੀਂ ਹੈ। ਇਸ ਕਰਕੇ ਇਹੋ ਜਿਹੀਆਂ ਸਕੀਮਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ।